ਇੱਥੇ ਆ ਕੇ ਦੇ ਕੇ ਗਏ ਨੇ। ਸ਼ਾਇਦ ਉਹ ਨਵੀਆਂ ਗੱਲਾਂ, ਨਵੀਆਂ ਗਰੰਟੀਆਂ ਦੇ ਕੇ ਪੰਜਾਬ ਨੂੰ ਚਲੇ ਗਏ। ਸ਼ਾਇਦ ਉਹ ਇਹ ਭੁੱਲ ਗਏ ਕਿ ਮੈਂ ਦੋ ਦੋ ਕਰੋੜ ਸਾਲ ਦੀ ਨੌਕਰੀ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ, ਅੱਜ ਵੀਹ ਕਰੋੜ ਦੀ ਨੌਕਰੀ ਬਣ ਜਾਣੀ ਚਾਹੀਦੀ ਸੀ ਦਸ ਸਾਲ ਦੇ ਅੰਦਰ। ਤੇ ਪ੍ਰਧਾਨ ਮੰਤਰੀ ਮੋਦੀ ਜੀ ਇਹਨਾਂ ਗੱਲਾਂ ਦਾ ਜਵਾਬ ਨਹੀਂ ਦੇ ਕੇ ਗਏ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਜਲੰਧਰ ਦੇ ਅੰਦਰ ਪ੍ਰੈਸ ਕਾਨਫਰੰਸ ਕੀਤਾ ਸੀ ਕਿ ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਣ, ਪਰ ਕੋਈ ਜਵਾਬ ਨਹੀਂ ਮਿਲਿਆ। ਔਰ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਈਆ ਜਿਹੜਾ ਉਹ ਸੱਤਾ 'ਚ ਆਉਣ ਤੇ ਅਸੀਂ ਹਰੇਕ ਦੇ ਖਾਤੇ ਦੇ ਵਿੱਚ ਜਿਹੜੇ ਆ ਜਾਏਗਾ। ਔਰ ਮੋਦੀ ਜੀ ਔਰ ਉਹਨਾਂ ਨੂੰ ਇਹ ਦੱਸ ਕੇ ਜਾਣਾ ਚਾਹੀਦਾ ਸੀ ਪੰਜਾਬ ਦੀਆਂ ਰੈਲੀਆਂ ਦੇ ਅੰਦਰ ਕਿ ਅਸੀਂ ਕਿਹੜੇ ਲੋਕਾਂ ਨੂੰ ਦਸ ਸਾਲ ਦੇ ਅੰਦਰ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਦਿੱਤਾ, ਜਿਹੜਾ ਕਾਲਾ ਧਨ ਤੁਸੀਂ ਕਹਿੰਦੇ ਸੀ ਅਸੀਂ ਵਾਪਸ ਲਿਆਉਣਾ, ਤੇ ਅੱਜ ਆ ਕੇ ਤੁਸੀਂ ਨਵੀਆਂ ਗਰੰਟੀਆਂ ਜਿਹੜੀਆਂ ਉਹ ਲੋਕਾਂ ਨੂੰ ਦੇ ਰਹੇ ਹੋ। ਔਰ ਤੁਸੀਂ ਖੇਤੀ ਕਾਨੂੰਨਾਂ ਦਾ ਜੋ ਦੇਸ਼ ਦੇ ਅੰਦਰ ਸਾਡੇ ਕਿਸਾਨਾਂ ਦਾ ਮਜ਼ਾਕ ਉਡਾਇਆ ਹੈ, ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਲਗਾਤਾਰ ਪੌਣੇ ਦੋ ਸਾਲ ਸੰਘਰਸ਼ ਕਰਦੇ ਰਹੇ ਔਰ ਤੁਸੀਂ ਉਹਨਾਂ ਦਾ ਕੋਈ ਵੀ ਵਾਅਦਾ ਕੀਤਾ ਜਿਹੜਾ ਉਹ ਵਾਪਸ ਨਹੀਂ ਕੀਤਾ। ਇਸੇ ਕਾਰਨ ਜਿਹੜਾ ਉਹ ਕਿਸਾਨ ਦੁਖੀ ਹੋ ਕੇ ਪਿਛਲੇ ਸਮੇਂ ਦੇ ਦੌਰਾਨ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਜਦੋਂ ਵਧੇ ਤਾਂ ਖੱਟੜ ਔਰ ਆਰਐਸਐਸ ਦੀ ਸਰਕਾਰ ਨੇ ਉਹਨਾਂ ਨੂੰ ਸ਼ੰਭੂ ਦੇ ਬਾਰਡਰ ਤੇ ਰੋਕਿਆ ਔਰ ਸਾਡਾ ਸ਼ੁਭਮਵੀਰ ਛੋਟਾ ਬੱਚਾ ਸ਼ਹੀਦ ਹੋਇਆ ਔਰ ਨੌ ਕਿਸਾਨ ਹੋਰ ਸ਼ਹੀਦ ਹੋਏ ਉੱਥੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹਨਾ ਕਿ ਕਿਸਾਨਾਂ ਨੂੰ ਅੱਗੇ ਤੱਕ ਕਿਉਂ ਨਹੀਂ ਵਧਣ ਦਿੱਤਾ ਗਿਆ? ਇਹ ਡੈਮੋਕ੍ਰੈਟਿਕ ਦੇਸ਼ ਹੈ, ਇਸ ਦੇਸ਼ ਦੇ ਅੰਦਰ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਮਿਲਣਾ ਚਾਹੀਦਾ ਸੀ। ਔਰ ਜਿਹੜੀ ਗੱਲ ਲਾਠੀ ਤੇ ਗੋਲੀ ਦੀ ਹਰਿਆਣਾ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਉੱਤੇ ਚਲਾਈ, ਉਹਦਾ ਕੋਈ ਜਵਾਬ ਨਹੀਂ ਦੇ ਕੇ ਗਏ। ਔਰ ਨਾ ਹੀ ਭਗਵੰਤ ਮਾਨ ਦੀ ਸਰਕਾਰ ਨੇ, ਕਿਉਂਕਿ ਉਹਨਾਂ ਨੇ ਸਾਡੇ ਏਰੀਏ ਦੇ ਅੰਦਰ ਐਂਟਰ ਕਰਕੇ ਔਰ ਸਾਡੇ ਨੌਜਵਾਨਾਂ ਨੂੰ ਮਾਰਿਆ, ਸਾਡੇ ਕਿਸਾਨਾਂ ਨੂੰ ਕੁੱਟਿਆ। ਇਸ ਕਰਕੇ ਭਗਵੰਤ ਮਾਨ ਵੀ ਓਨਾ ਹੀ ਬਰਾਬਰ ਦਾ ਜ਼ਿੰਮੇਵਾਰ ਹੈ ਜਿੰਨੀ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ। ਭਗਵੰਤ ਮਾਨ ਨੂੰ ਬਾਈ ਨੇਮ ਡੀਜੀਪੀ ਦੇ ਖਿਲਾਫ ਔਰ ਉੱਥੇ ਦੇ ਹੋਮ ਮਿਨਿਸਟਰ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰਨਾ ਚਾਹੀਦਾ ਸੀ, ਪਰ ਬੇਨਾਮੀ ਪਰਚਾ ਦਰਜ ਕੀਤਾ। ਇਹ ਕਿਆ ਮਖੌਲ ਬਣਾ ਰੱਖਿਆ ਮੋਦੀ ਨੇ ਔਰ ਇਹ ਭਗਵੰਤ ਮਾਨ ਨੇ। ਔਰ ਦੂਸਰਾ ਕਿ ਮੋਦੀ ਜੀ ਕੱਲ ਆਏ, ਸਿਰਫ ਬਾਕੀਆਂ ਦੇ ਉੱਤੇ, ਕਾਂਗਰਸ ਦੇ ਉੱਤੇ ਵੱਡੇ ਵੱਡੇ ਹਮਲੇ ਕਰਦੇ ਰਹੇ।
ਲੇਕਿਨ ਅਕਾਲੀ ਦਲ ਦੇ ਲਈ ਇੱਕ ਸ਼ਬਦ ਵੀ ਨਹੀਂ ਬੋਲ ਕੇ ਗਏ, ਕਿਉਂਕਿ ਤਾਂ ਕਹਿੰਦੇ ਹੁੰਦੇ ਸੀ ਨਾ ਨੌ ਮਾਸ ਦਾ ਰਿਸ਼ਤਾ, ਇਹ ਨੌ ਮਾਸ ਦੇ ਰਿਸ਼ਤੇ ਨੂੰ ਕਾਇਮ ਰੱਖਣਾ ਚਾਹੁੰਦੇ, ਡਰਾਮਾ ਕਰ ਰਹੇ ਨੇ ਪੰਜਾਬ ਦੇ ਅੰਦਰ। ਔਰ ਮੋਦੀ ਜੀ ਭਾਰਤ ਦੇ ਸੰਵਿਧਾਨ ਨੂੰ ਆਰਐਸਐਸ ਦੇ ਜ਼ਰੀਏ ਬਦਲਣਾ ਚਾਹੁੰਦੇ ਆ। ਇਸ ਕਰਕੇ ਰਾਹੁਲ ਗਾਂਧੀ ਜੀ ਨੇ ਲੋਕਾਂ ਦੀ ਨਬਜ ਨੂੰ ਟੁੰਬਣ ਦੇ ਵਾਸਤੇ, ਲੋਕਾਂ ਦਾ ਪਿਆਰ ਤੇ ਮੁਹੱਬਤ ਕਬੂਲਣ ਵਾਸਤੇ ਮੁਹੱਬਤ ਦੀ ਦੁਕਾਨ ਜਿਹੜੀ ਉਹਨੂੰ ਲੈ ਕੇ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਘੁੰਮੇ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਔਰ ਮਨੀਪੁਰ ਤੋਂ ਲੈ ਕੇ ਸਾਊਥ ਈਸਟ ਤੱਕ ਜਿਹੜਾ ਸਾਰਾ ਉਹਨਾਂ ਨੇ ਕੀਤਾ। ਔਰ ਉਹਨਾਂ ਨੇ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਦੇ ਦਰਦ ਨੂੰ ਸਮਝਿਆ ਔਰ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਕੰਮ ਜਿਹੜੇ ਆ ਲੋਕਾਂ ਦੇ ਲਈ ਕਰਨੇ ਜ਼ਰੂਰੀ ਹੈ। ਲੇਕਿਨ ਮੋਦੀ ਸਾਹਿਬ ਨੇ ਜਿਹੜੀ ਵੀਹ ਲੱਖ ਵੀਹ ਕਰੋੜ ਨੌਕਰੀ ਦੇਸ਼ ਦੇ ਅੰਦਰ ਨਹੀਂ ਦਿੱਤੀ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਨੌਜਵਾਨਾਂ ਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਨਵੀਆਂ ਨੌਕਰੀਆਂ ਦੀ ਬਜਾਏ ਜਿਹੜੀ ਤੀਹ ਲੱਖ ਨੌਕਰੀ ਪੂਰੇ ਦੇਸ਼ ਦੇ ਅੰਦਰ ਖਾਲੀ ਪਈ ਹੈ, ਜਿਹੜਾ ਬੈਕਲਾਗ ਪਿਆ ਹੈ, ਰਾਹੁਲ ਗਾਂਧੀ ਜੀ ਨੇ ਇਹ ਕਿਹਾ ਕਿ ਹੱਥ ਬਦਲੇਗਾ ਹਾਲਾਤ। ਅਸੀਂ ਆਪਣੀ ਮੈਨੀਫੈਸਟੋ ਦੇ ਰਾਹੀਂ, ਆਪਣੀ ਗਰੰਟੀ ਦੇ ਰਾਹੀਂ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਕਹੀ ਹੈ ਕਿ ਨਵੇਂ ਨਹੀਂ, ਜਿਹੜੇ ਬਕਾਇਆ ਬਚਦੀਆਂ ਨੌਕਰੀਆਂ, ਲੋਕ ਰਿਟਾਇਰ ਹੋ ਗਏ, ਕੋਈ ਹੋਰ ਬਾਹਰ ਚਲੇ ਗਏ, ਕੁਝ ਵੀ ਹੋਇਆ, ਉਹਨਾਂ ਨੂੰ ਅਸੀਂ ਜਿਹੜਾ ਤੁਰੰਤ ਉਹ ਪੂਰਾ ਕਰਾਂਗੇ। ਇੱਕ ਸਭ ਤੋਂ ਵੱਡਾ ਵਾਅਦਾ ਅਸੀਂ ਲੋਕਾਂ ਦੇ ਨਾਲ ਕਰ ਰਹੇ ਹਾਂ। ਔਰ ਦੂਸਰਾ ਇਹ ਕਿ ਹਰ ਔਰਤ ਨੂੰ ਅਸੀਂ ਸਾਲ ਦੇ ਵਿੱਚ ਇੱਕ ਕਰੋੜ ਰੁਪਈਆ ਦਿਆਂਗੇ। ਹੁਣ ਤੁਹਾਡਾ ਇਹ ਇੱਕ ਇੱਕ ਲੱਖ ਰੁਪਈਆ ਜਿਹੜਾ ਉਹ ਅਸੀਂ ਸਭ ਨੂੰ ਦਿਆਂਗੇ। ਔਰ ਤੁਹਾਡਾ ਸਵਾਲ ਆ ਜਾਏਗਾ ਕਿ ਇਹ ਕਿੱਥੋਂ ਦਿਓਗੇ ਤੁਸੀਂ? ਅਸੀਂ ਸਾਡੀ ਸਰਕਾਰ ਤੇਲੰਗਾਨਾ ਦੇ ਵਿੱਚ ਸਾਡੀ ਸਰਕਾਰ ਹੈ, ਕਰਨਾਟਕਾ ਦੇ ਅੰਦਰ ਸਾਡੀ ਸਰਕਾਰ ਹੈ ਔਰ ਸਾਡੀ ਸਰਕਾਰ ਹਿਮਾਚਲ ਪ੍ਰਦੇਸ਼ ਦੇ ਅੰਦਰ ਹੈ। ਅਸੀਂ ਜਿਹੜਾ ਉੱਥੇ ਔਰਤਾਂ ਦੇ ਨਾਲ ਵਾਅਦਾ ਕੀਤਾ ਸੀ, ਹਿਮਾਚਲ, ਤੇਲੰਗਾਨਾ ਔਰ ਕਰਨਾਟਕਾ ਦੇ ਅੰਦਰ ਸਰਕਾਰ ਬਣਦਿਆਂ ਉਹਨਾਂ ਔਰਤਾਂ ਤੱਕ ਜਿਹੜਾ ਅਸੀਂ ਉਹ ਉਹਨਾਂ ਦੀ ਜਿਹੜੀ ਯੋਜਨਾ ਹੈ ਉਹਦੇ ਉਹਨਾਂ ਤੱਕ ਪਹੁੰਚਾਉਣ ਦੇ ਲਈ ਅਸੀਂ ਹਰ ਸੰਭਵ ਯਤਨ ਨਹੀਂ ਕੀਤਾ ਔਰ ਸੱਚ ਕਰਕੇ ਦਿਖਾਇਆ। ਔਰ ਕਿਸਾਨਾਂ ਦੇ ਲਈ ਸਵਾਮੀਨਾਥਨ ਰਿਪੋਰਟ ਔਰ ਐਮਐਸਪੀ ਦੀ ਗਰੰਟੀ ਜਿਹੜੀ ਹੈ ਉਹ ਅਸੀਂ ਲੋਕਾਂ ਦੇ ਸਾਹਮਣੇ, ਕਿਸਾਨ ਵੀਰਾਂ ਦੇ ਸਾਹਮਣੇ ਰੱਖੀ ਹੈ। ਅਸੀਂ ਵੀ ਅੰਦੋਲਨ ਦੇ ਅੰਦਰ ਵੱਧ ਚੜ ਕੇ ਹਿੱਸਾ ਲੈਂਦੇ ਰਹੇ ਹਾਂ। ਔਰ ਇੱਕ ਸਭ ਤੋਂ ਵੱਡੀ ਗੱਲ ਕਿ ਮਜ਼ਦੂਰ ਦੀ ਦਿਹਾੜੀ ਅੱਜ ਵੀ ਬਹੁਤ ਘੱਟ ਹੈ। ਇਹਨੂੰ ਅਸੀਂ ਚਾਰ ਸੌ ਰੁਪਏ ਤੱਕ, ਚਾਹੇ ਮਨਰੇਗਾ ਚਾਹੇ ਦੂਸਰਾ ਕੋਈ ਵੀ ਜਿਹੜਾ ਹੋਵੇਗਾ ਮਜ਼ਦੂਰ, ਅਸੀਂ ਉਹਨੂੰ ਚਾਰ ਸੌ ਰੁਪਏ ਦਿਹਾੜੀ ਤੱਕ ਜਿਹੜੀ ਉਹ ਸੀਮਤ ਕਰਾਂਗੇ। ਔਰ ਹਰੇਕ ਮਜ਼ਦੂਰ ਦਾ ਪੱਚੀ ਲੱਖ ਰੁਪਏ ਤੱਕ ਦਾ ਜਿਹੜਾ ਉਹ ਬੀਮਾ ਅਸੀਂ ਕਰਨ ਦੀ ਪੂਰਾ ਪਲਾਨ ਬਣਾਇਆ ਕਿ ਉਹਨਾਂ ਦਾ ਮੁਫਤ ਹਸਪਤਾਲਾਂ ਦੇ ਵਿੱਚ ਇਲਾਜ ਹੋਵੇ, ਐਕਸੀਡੈਂਟਲ ਦੇ ਵੇਲੇ ਅਚਾਨਕ ਕੋਈ ਅਨਫੋਰਚੂਨੇਟਲੀ ਕੋਈ ਘਟਨਾ ਹੋਵੇ ਤੇ ਉਹ ਜਿਹੜਾ ਉਹਨਾਂ ਨੂੰ ਮਿਲੇਗਾ। ਔਰ ਦੂਸਰਾ ਇਹ ਕਿ ਅਸੀਂ ਇਸ ਦੇਸ਼ ਦੇ ਅੰਦਰ ਜਾਤੀ ਜਨਗਣਨਾ ਕਰਾਉਣਾ ਚਾਹੁੰਦੇ ਹਾਂ, ਜਿਹੜੀ ਕਿ ਪਿਛਲੇ ਸਾਲ ਤੋਂ, ਪਿਛਲੇ ਲੰਬੇ ਸਮੇਂ ਤੋਂ ਮੋਦੀ ਜੀ ਨੇ ਕੀਤੀ ਨਹੀਂ ਹੈ।
ਪੰਜਾਹ ਪਰਸੈਂਟ ਦੀ ਰਿਜ਼ਰਵੇਸ਼ਨ ਦਾ ਬੰਧਨ ਤੋੜ ਕੇ ਅਸੀਂ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ ਬਣਦੀ ਜਿਹੜੀ, ਕਿਸੇ ਨੂੰ ਵੀ ਵੰਚਿਤ ਨਹੀਂ ਕਰਾਂਗੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਕ੍ਰਿਸਚੀਅਨ ਹੋਣ, ਚਾਹੇ ਕੋਈ ਵੀ ਕਿਉਂ ਨਾ ਹੋਵੇ, ਉਹਨਾਂ ਦਾ ਬਣਦਾ ਅਧਿਕਾਰ ਜਿਹੜਾ ਅਸੀਂ ਉਹ ਜਿਹੜਾ ਉਹ ਦੇਵਾਂਗੇ। ਸੋ ਇਹਨਾਂ ਗਰੰਟੀਆਂ ਨੂੰ ਲੈ ਕੇ ਮੈਂ ਤੁਹਾਡੇ ਰੂਬਰੂ ਹੋਇਆ ਔਰ ਮੋਦੀ ਸਾਹਿਬ ਨੂੰ ਇਹ ਸਵਾਲ ਜਿਹੜੇ ਮੈਂ ਕੀਤੇ ਨੇ, ਮੇਰੇ ਖਿਆਲ ਦੇ ਅੰਦਰ ਉਹਨਾਂ ਨੂੰ ਉਹਨਾਂ ਦਾ ਸਵਾਲਾਂ ਦਾ ਜਵਾਬ ਜਿਹੜਾ ਉਹ ਦੇ ਕੇ ਜ਼ਰੂਰ ਜਾਣਾ ਚਾਹੀਦਾ ਸੀ। ਤੋ ਪੰਜਾਬ ਦੇ ਮੁੱਖ ਮੰਤਰੀ, ਡਰਾਮੇਬਾਜ਼ ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ, ਜਿਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਆਪਣੇ ਮੂੰਹ ਦੇ ਵਿੱਚੋਂ ਵਕਤ ਦੇ ਤਕਾਜ਼ੇ ਦੇ ਮੁਤਾਬਕ ਕੋਈ ਕੁਝ ਬੋਲਣਾ ਜਾਂ ਨਹੀਂ ਬੋਲਣਾ, ਉਹ ਦਲਿਤਾਂ ਦਾ ਪੰਜਾਬ ਦੀ ਵਿਧਾਨ ਸਭਾ 'ਚ ਅਪਮਾਨ ਕਰਦਾ ਹੈ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਵਿਧਾਇਕ ਹੋਣ ਦੇ ਨਾਤੇ ਰੌਲਾ ਪਾਇਆ ਔਰ ਸਾਨੂੰ ਜੁੱਤੀਆਂ ਸੰਘਾਉਣ ਤੱਕ ਜਿਹੜਾ ਉਹ ਵਿਅਕਤੀ ਹਕੂਮਤ ਦੇ ਨਸ਼ੇ ਦੇ ਅੰਦਰ ਚੂਰ ਸਾਡੀ ਬੇਇੱਜ਼ਤੀ ਕਰਦਾ, ਸਾਡੀ ਕੌਮ ਦਾ ਅਪਮਾਨ ਕਰ ਰਿਹਾ ਔਰ ਕਹਿੰਦਾ ਸੀ ਕਿ ਅਸੀਂ ਧਰਨਾ ਮੁਕਤ ਪੰਜਾਬ ਕਰਾਂਗੇ। ਅੱਜ ਵੀ ਵਿਦਿਆਰਥੀ ਵਰਗ ਦੇ ਉੱਤੇ, ਟੀਚਰ ਵਰਗ ਦੇ ਉੱਤੇ, ਡਾਕਟਰ ਵਰਗ ਦੇ ਉੱਤੇ ਜਿਹੜਾ ਉਹ ਲਾਠੀਆਂ ਚੱਲ ਰਹੀਆਂ ਨੇ। ਅੱਜ ਵੀ ਸਾਡੀਆਂ ਭੈਣਾਂ ਟੈਂਕੀ ਦੇ ਉੱਤੇ ਚੜ੍ਹ ਕੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਉਹ ਕਰ ਰਹੀਆਂ ਨੇ। ਕਹਿੰਦੇ ਨਸ਼ਾ ਮੁਕਤ ਪੰਜਾਬ ਕਰਾਂਗੇ। ਅੱਜ ਪੰਜਾਬ ਦੇ ਨਸ਼ੇ ਦੇ ਅੰਦਰ, ਦਲਦਲ ਦੇ ਅੰਦਰ ਪੰਜਾਬ ਦਾ ਹਰ ਨੌਜਵਾਨ ਜਿਹੜਾ ਉਹ ਮਰ ਰਿਹਾ। ਅੱਜ ਮਾਂ ਬਾਪ ਜਿਹੜੇ ਆਪਣੇ ਬੱਚੇ ਦੀਆਂ ਲਾਸ਼ਾਂ ਦੇ ਉੱਤੇ ਰੋਂਦੇ ਜਿਹੜੇ ਆ ਉਹ ਦੇਖੇ ਨਹੀਂ ਜਾ ਰਹੇ। ਤੇ ਭਗਵੰਤ ਮਾਨ ਨੇ ਤਾਂ ਕਿਹਾ ਸੀ ਅਸੀਂ ਤੀਹਾਂ ਦਿਨਾਂ 'ਚ ਕਰ ਦਿਆਂਗੇ, ਬੜੀ ਵੱਡੀ ਗਰੰਟੀ ਲੈ ਕੇ ਗਿਆ ਸੀ ਕੇਜਰੀਵਾਲ। ਸੋ ਕਹਿੰਦਾ ਸੀ ਕਰਜ਼ਾ ਮੁਕਤ ਪੰਜਾਬ। ਕਮਾਲ ਦੀ ਗੱਲ ਆ। ਇਹ ਕਹਿੰਦੇ ਸੀ ਬਈ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਦੇ ਵਿੱਚੋਂ ਲੈ ਕੇ ਆਵਾਂਗੇ, ਜਿਹੜਾ ਕਹਿੰਦੇ ਸੀ ਰਿਸ਼ਵਤਾਂ ਦੇ ਅੰਦਰ ਚਲਿਆ ਜਾਂਦਾ, ਤੇ ਪੱਚੀ ਕਰੋੜ ਰੁਪਈਆ ਜਿਹੜਾ ਉਹ ਸ਼ਰਾਬ ਐਕਸਾਈਜ਼ ਪਾਲਿਸੀ ਦੇ ਅੰਦਰੋਂ ਕਹਿੰਦੇ ਸੀ ਲੈ ਕੇ ਆਵਾਂਗੇ। ਪੰਤਾਲੀ ਹਜ਼ਾਰ ਕਰੋੜ ਰੁਪਏ ਦੇ ਨਾਲ ਦੋ ਸਾਲਾਂ ਦਾ ਸ਼ਾਇਦ ਨੱਬੇ ਹਜ਼ਾਰ ਕਰੋੜ ਰੁਪਈਆ। ਅੱਜ ਭਗਵੰਤ ਮਾਨ ਦੱਸੇ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ ਉਹ ਨੱਬੇ ਹਜ਼ਾਰ ਕਰੋੜ ਰੁਪਈਆ ਗਿਆ ਕਿੱਥੇ? ਅੱਜ ਵੀ ਮਾਈਨਿੰਗ ਉਸ ਤਰੀਕੇ ਦੇ ਨਾਲ ਚੱਲ ਰਹੀ ਹੈ। ਅੱਜ ਵੀ ਐਕਸਾਈਜ਼ ਪਾਲਿਸੀ ਜਿਹੜੀ ਆ, ਤੁਸੀਂ ਦੇਖਿਓ ਇਲੈਕਸ਼ਨ ਤੋਂ ਬਾਅਦ ਜੇ ਇਸ ਤਰੀਕੇ ਦੇ ਨਾਲ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵਰਗੇ ਅੰਦਰ ਨੇ ਨਾ, ਇਸ ਇਲੈਕਸ਼ਨ ਤੋਂ ਬਾਅਦ ਭਗਵੰਤ ਮਾਨ ਨੇ ਵੀ ਤੇ ਐਕਸਾਈਜ਼ ਮਿਨਿਸਟਰ ਨੇ ਵੀ ਅੰਦਰ ਜਾਣਾ ਹੈ। ਅਸੀਂ ਤਾਂ ਉਹਨਾਂ ਦੀਆਂ ਮੁਲਾਕਾਤਾਂ ਕਰਨ ਵਾਸਤੇ ਚਲੇ ਜਾਂਦੇ ਆਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹਨਾ ਕਿ ਭਗਵੰਤ ਮਾਨ ਜੀ, ਤੇਰੀ ਤਾਂ ਕਿਸੇ ਨੇ ਮੁਲਾਕਾਤ ਵੀ ਨਹੀਂ ਕਰਨ ਆਉਣਾ ਹੈ। ਅਜਿਹੇ ਹਾਲਾਤ ਪੰਜਾਬ ਦੇ ਅੰਦਰ ਆਉਣ ਵਾਲੇ ਨੇ। ਔਰ ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਲਾਵਾਂਗੇ। ਕਿੱਥੇ ਗਏ ਦੋ ਸਾਲ ਦੇ ਵਾਅਦੇ ਬਈ? ਸਾਡੇ ਨਾਲ ਕੀ ਨਫ਼ਰਤ ਹੈ? ਸਾਡੇ ਕੌਮ ਸਮਾਜ ਦੇ ਨਾਲ ਕੀ ਏਡਾ ਡਾਢਾ ਵੈਰ ਹੈ ਕਿ ਅਸੀਂ ਮੰਗ ਕਰਦੇ ਪੰਜਾਬ ਦੀ ਵਿਧਾਨ ਸਭਾ ਚ ਔਰ ਤੁਹਾਡੇ ਮਾਧਿਅਮ ਦੇ ਰਾਹੀਂ, ਦੋ ਸਾਲ ਚ ਕਿਉਂ ਨਹੀਂ ਬਣਾਇਆ ਬਈ? ਤੁਹਾਨੂੰ ਦਲਿਤਾਂ ਨੇ ਵੋਟਾਂ ਨਹੀਂ ਪਾਈਆਂ? ਗਰੀਬਾਂ ਨੇ ਵੋਟਾਂ ਨਹੀਂ ਪਾਈਆਂ ਤੁਹਾਨੂੰ? ਔਰ ਉਲਟਾ ਦਲਿਤ ਡਿਪਟੀ ਮੁੱਖ ਮੰਤਰੀ ਤਾਂ ਕੀ ਬਣਾਉਣਾ, ਸੱਤ ਰਾਜ ਸਭਾ ਦੇ ਮੈਂਬਰ, ਇੱਕ ਵੀ ਦਲਿਤ ਉਹਨਾਂ ਦੇ ਵਿੱਚੋਂ ਨਹੀਂ ਲਿਆ। ਬੜੀ ਹੈਰਾਨੀ ਦੀ ਗੱਲ ਹੈ। ਕਿਹੜੇ ਦਲਿਤਾਂ ਦੀਆਂ ਇਹ ਗੱਲਾਂ ਕਰ ਰਹੇ ਨੇ? ਕਿਹੜੇ ਗਰੀਬ ਲੋਕਾਂ ਦੀਆਂ ਇਹ ਗੱਲਾਂ ਕਰ ਰਹੇ ਨੇ? ਔਰ ਸਭ ਤੋਂ ਵੱਡੀ ਗੱਲ, ਐਸਸੀ ਕਮਿਸ਼ਨ ਤੋੜ ਦਿੱਤਾ। ਪੰਜਾਬ ਦੇ ਅੰਦਰ ਕਿਸੇ ਵੀ ਕਮਿਸ਼ਨ ਨੂੰ ਨਹੀਂ ਛੇੜਿਆ। ਸਾਡੇ ਐਸਸੀ ਕਮਿਸ਼ਨ ਦੇ ਮੈਂਬਰ ਦਸ ਤੋਂ ਘਟਾ ਕੇ ਪੰਜ ਕਰ ਦਿੱਤੇ ਔਰ ਸਾਡੇ ਛੇ ਸਾਲ ਦਾ ਕਾਰਜ ਮੈਂਬਰਾਂ ਦਾ ਘਟਾ ਕੇ ਤਿੰਨ ਸਾਲ ਕਰ ਦਿੱਤਾ। ਔਰ ਐਸਸੀ ਕਮਿਸ਼ਨ ਵੀ ਸਾਡਾ ਦਲਿਤ ਵਰਗ ਦਾ ਜਿਹੜਾ ਚੇਅਰਮੈਨ ਲਾਉਣਾ ਸੀ, ਉਹ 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 ਨਹੀਂ ਲਾਇਆ। ਤੇ ਕਿਹੜੇ ਕਿਹੜੇ ਦਲਿਤਾਂ ਨੂੰ ਤੁਸੀਂ ਉੱਪਰ ਚੱਕਣ ਦੇ? ਅਸੀਂ ਕਿੱਥੇ ਜਾਈਏ? ਅਸੀਂ ਅਸੀਂ ਆਪਣਾ ਦੁੱਖ ਦਰਦ ਕਿਹਦੇ ਕੋਲ ਲੈ ਕੇ ਜਾਈਏ? ਔਰ ਇਹਨਾਂ ਨੇ ਕਿਹਾ ਸੀ ਕਿ ਇਕੱਤੀ ਹਜ਼ਾਰ ਦੀ ਸ਼ਗਨ ਸਕੀਮ ਤੋਂ ਅਸੀਂ ਇਕਵੰਜਾ ਹਜ਼ਾਰ ਕਰਾਂਗੇ। ਤੁਸੀਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਤੁਸੀਂ ਬੈਠੇ ਹੋ, ਬਹੁਤ ਸੀਨੀਅਰ ਪੱਤਰਕਾਰ ਬੈਠੇ ਹੋ, ਇੱਕ ਵੀ ਕਿਸੇ ਨੂੰ ਇਕਵੰਜਾ ਹਜ਼ਾਰ ਰੁਪਈਆ ਮਿਲਿਆ ਹੋਵੇ ਤਾਂ ਤੁਸੀਂ ਮੈਨੂੰ ਸਵਾਲ ਪੁੱਛਦੇ ਆ। ਔਰ ਸਭ ਤੋਂ ਵੱਡੀ ਗੱਲ, ਭਗਵੰਤ ਮਾਨ ਜੀ ਰੈਲੀਆਂ ਕਰ ਰਹੇ ਆ ਤੇ ਇਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਪੰਜਾਬ ਦੇ ਅੰਦਰ ਔਰਤਾਂ ਘੇਰ ਕੇ ਪੁੱਛ ਰਹੀਆਂ ਨੇ ਕਿ ਮਹੀਨੇ ਦਾ ਹਜ਼ਾਰ ਸੀ, ਹੁਣ ਸਤਾਈ ਮਹੀਨੇ ਹੋ ਗਏ, ਸਾਡਾ ਸਤਾਈ ਹਜ਼ਾਰ ਰੁਪਈਆ ਦੱਸ ਕਿੱਥੇ ਹੈ? ਤੇ ਭਗਵੰਤ ਮਾਨ ਜੀ ਆਪਣੇ ਵਾਅਦਿਆਂ ਤੋਂ ਮੁੱਕਰ ਰਹੇ ਆ। ਔਰ ਪੰਜ ਪੰਜ ਮਰਲੇ ਦੇ ਪਲਾਟ ਦੀਆਂ ਗੱਲਾਂ, ਪੰਜਾਬ ਦੇ ਅੰਦਰ ਕਿਸੇ ਇੱਕ ਨੂੰ ਵੀ ਮਿਲਿਆ ਹੋਵੇ ਤਾਂ ਮੈਂ ਤੁਹਾਡੇ ਕੋਲੋਂ ਮਾਫੀ ਮੰਗ ਲਾਂਗਾ। ਔਰ ਸਫਾਈ ਕਰਮਚਾਰੀਆਂ ਨੂੰ ਪੱਕਾ ਕਰਨ ਵਾਸਤੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਉਹਨਾਂ ਨੂੰ ਪੱਕਾ ਕਰਾਂਗੇ। ਕਿਸੇ ਨੂੰ ਕੀਤਾ ਹੋਵੇ ਤਾਂ ਲਿਸਟ ਜ਼ਰੂਰੀ ਜਾਰੀ ਕਰ ਦੇਣੀ ਚਾਹੀਦੀ ਹੈ। ਔਰ ਓਲਡ ਪੈਨਸ਼ਨ ਸਕੀਮ ਮੁਲਾਜ਼ਮ ਤੜਫ ਰਹੇ ਨੇ, ਨਹੀਂ ਦਿੱਤੀ ਜਾ ਰਹੀ। ਔਰ ਸਭ ਤੋਂ ਵੱਡੀ ਗੱਲ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਜ਼ਰੀਏ ਵਿਦਿਆਰਥੀਆਂ ਨੂੰ ਦਾਖਲਾ ਨਹੀਂ ਮਿਲ ਰਿਹਾ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਜ਼ਰੀਏ ਉਹਨਾਂ ਨੂੰ ਰੋਲ ਨੰਬਰ ਨਹੀਂ ਮਿਲ ਰਹੇ, ਉਹਨਾਂ ਨੂੰ ਲਾਠੀਆਂ ਨਾਲ ਕੁੱਟਿਆ ਜਾ ਰਿਹਾ ਹੈ। ਜਲੰਧਰ ਦੇ ਅੰਦਰ ਇੱਕ ਸੌ ਤੋਂ ਇੱਕ ਸੌ ਤੀਹ ਵਿਦਿਆਰਥਣਾਂ ਤੋਂ ਵੱਧ ਵਿਦਿਆਰਥੀਆਂ ਤੋਂ ਵੱਧ ਪਿਛਲੇ ਪੇਪਰ ਨਹੀਂ ਦੇ ਸਕੇ। ਉਹਨਾਂ ਦੇ ਉੱਤੇ ਲਾਠੀਆਂ ਗੋਲੀਆਂ ਚਲਾਈਆਂ ਔਰ ਉਹਨਾਂ ਸਾਡੀਆਂ ਬੱਚੀਆਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਜਿਹੜਾ ਉਹ ਬੰਦ ਕੀਤਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਦਿਖਾਉਣਾ ਚਾਹੁੰਦਾ, ਮੈਂ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਬੱਚੀਆਂ ਨੂੰ ਬਾਰਾਂਦਰੀ ਥਾਣੇ ਦੇ ਵਿੱਚੋਂ ਛੁਡਵਾ ਕੇ ਲੈ ਕੇ ਆਇਆ ਔਰ ਵਿਦਿਆਰਥਣਾਂ ਵਿਚਾਰੀਆਂ ਆਪਣਾ ਪੇਪਰ ਨਹੀਂ ਦੇ ਸਕੀਆਂ। ਉਹਦੇ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ, ਕਿਉਂਕਿ ਸੋਲਾਂ ਹਜ਼ਾਰ ਕਰੋੜ ਰੁਪਈਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਅੱਜ ਵੀ ਸਰਕਾਰ ਦੇ ਵੱਲ ਜਿਹੜਾ ਉਹ ਉਹ ਬਕਾਇਆ ਜਿਹੜਾ ਉਹ ਪਿਆ ਹੋਇਆ। ਸੋ ਮੈਂ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਜਿਹੜੇ ਸਵਾਲ ਰੱਖੇ ਨੇ, ਉਹਨਾਂ ਨੂੰ ਇਹਨਾਂ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਦੇਣਾ ਪਏਗਾ। ਔਰ ਅੱਜ ਸਾਰੇ ਗਾਇਕ ਫਰੀਦਕੋਟ 'ਚ ਇਕੱਠੇ ਹੋ ਰਹੇ ਨੇ। ਮੈਂ ਉਹਨਾਂ ਗਾਇਕ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹਨਾ, ਅਨਮੋਲ ਜੀ ਖੜੇ ਨੇ, ਠੀਕ ਹੈ, ਹਰੇਕ ਵਿਅਕਤੀ ਦਾ ਰਾਈਟ ਹੈ ਕਿ ਉਹ ਵੋਟਾਂ ਦੇ ਅੰਦਰ ਖੜਾ ਹੋਵੇ। ਮੈਂ ਉਹਨਾਂ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੱਦਣ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ, ਉਦੋਂ ਤੁਸੀਂ ਕਿੱਥੇ ਗਏ ਹੋਏ ਸੀ ਪੰਜਾਬ ਦੇ ਕਲਾਕਾਰ? ਅੱਜ ਤੁਸੀਂ ਸਿੱਧੂ ਮੂਸੇਵਾਲੇ ਦੇ ਬਾਪ ਨਾਲ ਨਹੀਂ ਖੜੇ ਹੋਏ।
ਤੁਸੀਂ ਅਨਮੋਲ ਦੇ ਨਾਲ ਖੜੇ ਹੋਏ ਹੋ, ਇਹਦਾ ਇਹਦਾ ਜਿਹੜਾ ਖਮਿਆਜਾ ਇਹ ਵੀ ਤੁਹਾਨੂੰ ਜਿਹੜਾ ਉਹ ਭੁਗਤਣਾ ਪਏਗਾ। ਹੰਸਰਾਜ ਹੰਸ ਜੀ ਆ ਪਿੱਛੇ ਜਿਹੇ ਜਾ ਕੇ ਦਿੱਲੀਓਂ ਜਿੱਤ ਗਏ। ਮੈਨੂੰ ਇੱਕ ਵਿਅਕਤੀ ਉਦੋਂ ਪੁੱਛਦਾ ਦਿੱਲੀ ਦਾ, ਕਹਿੰਦੇ, "ਯਾਰ, ਹੰਸਰਾਜ ਹੰਸ ਇਹ ਜਲੰਧਰੋਂ ਤਾਂ ਜਿੱਤਿਆ ਨਹੀਂ, ਇਹ ਦਿੱਲੀਓਂ ਕਿੱਦਾਂ ਜਿੱਤ ਗਿਆ?" ਮੈਂ ਕਿਹਾ, ਯਾਰ, ਦਿੱਲੀ ਵਾਲਿਆਂ ਨੂੰ ਇਹਦਾ ਪਤਾ ਨਹੀਂ ਹੋਣਾ ਵੀ ਇਹ ਕਿੱਦਾਂ ਦਾ ਬੰਦਾ ਆ, ਤੇ ਉਹ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ। ਇਸ ਕਰਕੇ ਕਾਂਗਰਸ ਪਾਰਟੀ ਦੇ ਸਾਡੀ ਬੀਬੀ ਅਮਰ ਅਮਰਜੀਤ ਕੌਰ ਸਾਹੋਕੇ ਤਜਰਬੇਕਾਰ ਨੇ, ਅ, ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਰਹੇ ਨੇ, ਟੀਚਰ ਰਹੇ ਨੇ, ਪੜ੍ਹੇ ਲਿਖੇ ਨੇ, ਅੱਛੇ ਤਰੀਕੇ ਦੇ ਨਾਲ ਕੰਪੇਨ ਕਰ ਰਹੇ ਨੇ। ਔਰ ਅਸੀਂ ਪੰਜਾਬ ਦੇ ਅੰਦਰ, ਸੌਰੀ, ਔਰਤਾਂ ਦੇ ਬਣਦੇ ਅਧਿਕਾਰ ਦੇ ਲਈ ਅਸੀਂ ਹੁਸ਼ਿਆਰਪੁਰ ਤੋਂ ਵੀ ਔਰ ਇੱਥੋਂ ਅ, ਫਰੀਦਕੋਟ ਤੋਂ ਵੀ ਅਸੀਂ ਅ, ਔਰਤਾਂ ਨੂੰ ਜਿਹੜਾ ਉਹ ਮੈਦਾਨ ਦੇ ਵਿੱਚ ਲੈ ਕੇ ਆਂਦਾ ਹੈ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਮਰਜ਼ੀ ਹੰਸਰਾਜ ਹੰਸ ਇੱਥੇ ਚੁਟਕਲੇ ਸੁਣਾ ਲਵੇ, ਕਹਿੰਦਾ ਜੀ ਮੇਰਾ ਗਰੀਬ ਹੋਣ ਕਰਕੇ ਵਿਰੋਧ ਕਰ ਰਹੇ ਹੈ। ਤੂੰ ਗਰੀਬ ਹੋਣ ਕਰਕੇ ਤੇਰਾ ਵਿਰੋਧ ਨਹੀਂ ਕਰ ਰਹੇ, ਤੂੰ ਬੀਜੇਪੀ ਦਾ ਉਮੀਦਵਾਰ ਹੋਣ ਕਰਕੇ, ਕਿਉਂਕਿ ਤੂੰ ਉਦੋਂ ਉਦੋਂ ਕਿਸਾਨਾਂ ਦੇ ਨਾਲ ਨਹੀਂ ਖੜਿਆ, ਇਸ ਕਰਕੇ ਤੇਰਾ ਪੰਜਾਬ ਦੇ ਕਿਸਾਨ ਵਿਰੋਧ ਕਰ ਰਹੇ ਨੇ। ਤੇ ਮ- ਅਹ ਹੱਥ ਜੋੜ ਕੇ ਕੀ ਕਹਿੰਦਾ? ਕਹਿੰਦਾ ਜੀ ਮੈਂ ਹੁਣ ਹੰਸਰਾਜ ਤਾਂ ਰਿਹਾ ਨਹੀਂ, ਹੁਣ ਤਾਂ ਕਹਿੰਦਾ ਮੈਂ ਮਿੰਤਰਾਜ ਆ। ਭਾਈ, ਤੈਨੂੰ ਹੰਸਰਾਜ ਹੰਸ ਬਣ ਕੇ ਵੋਟਾਂ ਮੰਗਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਤੈਨੂੰ ਬੀਜੇਪੀ ਦਾ ਉਮੀਦਵਾਰ ਬਣ ਕੇ ਵੋਟਾਂ ਮੰਗਣੀਆਂ ਚਾਹੀਦੀਆਂ ਤਾਂ ਕਿ ਤੈਨੂੰ ਪਤਾ ਲੱਗੇ ਕਿ ਹੁਣ ਇੱਥੋਂ ਕਿਸ ਤਰੀਕੇ ਦੇ ਨਾਲ ਜਿੱਤਿਆ ਜਾ ਸਕਦਾ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਇੱਕ ਗੱਲ ਨਵੀਂ ਜਿਹੜੀ ਆ ਕੁਝ ਪਿਛਲੇ ਦਿਨਾਂ ਤੋਂ ਅਖਬਾਰਾਂ ਦੇ ਰਾਹੀਂ ਜਿਹੜੀ ਮੈਂ ਪੜ੍ਹੀ ਆ ਕਿ ਰਿਜ਼ਰਵੇਸ਼ਨ ਚੋਰ ਫੋੜ ਅਹ ਫੜੋ ਮੋਰਚਾ ਜਿਹੜਾ ਲੱਗਾ ਆ, ਬਈ ਉਹਨਾਂ ਨੇ ਕਿਹਾ ਕਿ ਜਿਹੜਾ ਅਨਮੋਲ ਦਾ ਸਰਟੀਫਿਕੇਟ ਹੈ ਇਹ ਜਾਲੀ ਹੈ, ਐਸਸੀ ਸਰਟੀਫਿਕੇਟ, ਜੋ ਮੈਂ ਅਖਬਾਰਾਂ ਦੇ ਰਾਹੀਂ ਪੜ੍ਹਿਆ, ਤੋਂ ਉਹਦੀ ਵੀ ਜਾਂਚ ਜਿਹੜੀ ਹੈ ਉਹ ਤੁਰੰਤ ਹੋਣੀ ਚਾਹੀਦੀ ਹੈ, VOTING ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਅਗਰ ਅਜਿਹਾ ਕੁਝ ਪਾਇਆ ਜਾਂਦਾ ਹੈ ਤਾਂ ਉਹਦੀ ਜਿਹੜੀ ਕੈਂਡੀਡੇਚਰ ਹੈ, ਉਹਨੂੰ ਕੈਂਡੀਡੇਟ ਦੇ ਅਹ, ਇਸ ਮਾਮਲੇ ਤੋਂ ਜਿਹੜਾ ਉਹਨੂੰ ਲਾਂਭੇ ਕੀਤਾ ਜਾਣਾ ਚਾਹੀਦਾ। ਸੋ ਤੁਸੀਂ ਇੱਥੇ ਆਏ ਹੋ, ਜਿੰਨੇ ਮੈਂ ਸਵਾਲ ਜਿਹੜੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀਤੇ ਨੇ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਉਹ ਇੱਥੇ ਆਉਣ ਜਾਂ ਉਹ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਸੁਣਨ। ਵੈਸੇ ਤਾਂ ਉਹ ਗੂੰਗਾ ਤੇ ਬੋਲਾ ਹੋ ਚੁੱਕਾ ਹੈ, ਉਹ ਕਿਸੇ ਦੀ ਗੱਲ ਸੁਣਦਾ ਨਹੀਂ ਹੈ, ਆਪਣੇ ਮਨ ਕੀ ਬਾਤ ਜਿਹੜੀ ਹੈ ਉਹ ਜ਼ਰੂਰ ਕਰਦਾ ਆ। ਭਗਵੰਤ ਮਾਨ ਮੇਰੀਆਂ ਗਿਆਰਾਂ, ਬਾਰਾਂ, ਚੌਦਾਂ ਗੱਲਾਂ ਦਾ ਜਵਾਬ ਦੇਣ। ਤੁਸੀਂ ਮੀਡੀਆ ਦੇ ਕਰਮ ਇੱਥੇ ਬੈਠੇ ਹੋ ਵੀਰ, ਬਹੁਤ ਤਜਰਬੇਕਾਰ ਹੋ ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਆਹ ਤਾਂ ਉਹਨਾਂ ਨੇ ਸਾਰਾ ਪੂਰਾ ਕਰ ਦਿੱਤਾ। ਔਰ ਇਹ ਜਿਹੜੀਆਂ ਕੁਝ ਗਰੰਟੀਆਂ, ਕੁਝ ਸਮੱਸਿਆਵਾਂ ਦੇਸ਼ ਦੇ ਅੰਦਰ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਅੰਦਰ ਘੁੰਮ ਕੇ ਅਹ, ਲੋਕਾਂ ਦੀ ਨਬਜ਼ ਨੂੰ ਟੁੰਬ ਕੇ ਜੋ ਬਣਾਈਆਂ ਨੇ, ਅਸੀਂ ਉਹਨੂੰ ਆਪਣੀ ਸਰਕਾਰ ਆਉਣ ਤੇ, ਜਦੋਂ ਰਾਹੁਲ ਗਾਂਧੀ ਜੀ ਦੇਸ਼ ਦਾ ਪ੍ਰਧਾਨ ਮੰਤਰੀ ਬਣਨਗੇ, ਅਸੀਂ ਉਹਨਾਂ ਨੂੰ ਜ਼ਰੂਰ ਜਿਹੜਾ ਉਹ ਪੂਰਾ ਕਰਾਂਗੇ। ਨਹੀਂ ਤਾਂ ਫਿਰ ਲੋਕਾਂ ਦੇ ਵਿੱਚ ਅਗਲੀ ਵਾਰ ਇਹ ਇਹ ਮੂੰਹ ਲੈ ਕੇ ਤੁਹਾਡੇ ਕੋਲ ਅਸੀਂ ਇਸ ਤਰੀਕੇ ਦੇ ਨਾਲ ਬਿਲਕੁਲ ਨਹੀਂ ਪਹੁੰਚਾਂਗੇ। ਜੋ ਕਹਿ ਰਹੇ ਹਾਂ ਉਹਨੂੰ ਕਰਕੇ ਦਿਖਾਇਆ ਔਰ ਉਹ ਕਰਕੇ ਕਰਾਂਗੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਔਰ ਮੋਦੀ ਜੀ ਕਹਿ ਰਹੇ ਨੇ, ਬੜੀ ਇੰਪੋਰਟੈਂਟ ਗੱਲ ਹੈ, ਮੋਦੀ ਜੀ ਕਹਿ ਰਹੇ ਹੈ ਕਿ ਪਾਕਿਸਤਾਨ ਰਾਹੁਲ ਗਾਂਧੀ ਸ਼ਹਿਜ਼ਾਦੇ को देश का प्रधानमंत्री बनाना चाहता है। ਅਰੇ ਕਮਾਲ ਦੀ ਗੱਲ ਹੈ ਬਈ, ਪਹਿਲਾਂ ਤੂੰ ਕਹਿੰਦਾ ਸੀ ਚਾਰ ਸੌ ਪਾਰ ਤੇ ਹੁਣ ਤੂੰ ਕਹਿਣ ਲੱਗ ਪਿਆ ਕਿ ਇਹਨੂੰ ਪਾਕਿਸਤਾਨ ਵਾਲੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਨੇ। ਤਾਂ ਫਿਰ ਉਹ ਕਹਿੰਦਾ ਚਾਰ ਸੌ ਪਾਰ, ਪਰ ਕਾਂਗਰਸ ਕਹਿ ਰਹੀ ਆ ਚਾਰ ਸੌ ਮੇ ਹਾਰ, ਚਾਰ ਸੌ ਪੇ ਹਾਰ ਹੋ। ਤੁਸੀਂ ਦੇਖਿਓ ਰਿਜ਼ਲਟ ਤੁਹਾਡੇ ਸਾਹਮਣੇ ਜਿਹੜਾ ਆਉਣਾ। ਫਿਰ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ ਔਰ ਕਾਂਗਰਸ ਜੋ ਪੈਸਾ ਹੈ ਉਹ ਅੰਬਾਨੀ ਔਰ ਅਡਾਨੀਆਂ ਕਾ ਲਗਾ ਰਹੀ ਹੈ। ਤੁਸੀਂ ਪੇਪਰਾਂ ਦੇ ਅੰਦਰ ਪੜਿਆ ਹੋਣਾ। ਤੇ ਕਮਾਲ ਦੀ ਗੱਲ ਹੈ, ਜਿਹੜੇ ਜਿਹੜੇ ਅੰਬਾਨੀ ਤੇ ਅਡਾਨੀ ਜਿਨ੍ਹਾਂ ਦੇ ਤੂੰ ਅਰਬਾਂ ਖਰਬਾਂ ਰੁਪਏ ਮਾਫ ਕਰ ਦਿੱਤੇ, ਉਹਨਾਂ ਨੂੰ ਤੂੰ ਦੇਸ਼ ਦੇ ਅੰਦਰ ਫਾਇਦਾ ਪਹੁੰਚਾਉਣ ਦੇ ਲਈ ਤੂੰ ਆਪਣੀ ਸਰਕਾਰ ਦਾ ਸਾਰਾ ਪੈਸਾ ਉਹਨਾਂ ਨੂੰ ਦਿੱਤਾ, ਸ਼ੈਲ ਕੰਪਨੀ ਨੂੰ ਪੈਸਾ ਦਿੱਤਾ, ਐਲ I C ਨੂੰ ਡੁਬੋ ਦਿੱਤਾ। ਅੱਜ ਤੂੰ ਸਾਡੇ ਸਿਰ ਦੇ ਉੱਤੇ ਦੋਸ਼ ਮੜ ਕੇ ਕਿ ਇਹ ਅੰਬਾਨੀਆਂ ਅੰਬਾਨੀਆਂ ਤੇ ਅਡਾਨੀਆਂ ਦੇ ਪੈਸੇ ਦੀ ਸੱਤਾ ਨਾਲ ਆ ਰਹੇ ਆ ਜਾਂ ਇਹ ਪਾਕਿਸਤਾਨ ਦੀ ਮਦਦ ਦੇ ਨਾਲ ਜਿਹੜਾ ਇਹ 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 ਸੱਤਾ ਜਾ ਰਹੇ ਆ। ਅੱਜ ਇਹ ਬੁਖਲਾਹਟ ਦੀ ਨਿਸ਼ਾਨੀ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ। ਕਾਂਗਰਸ ਪਾਰਟੀ ਜਿੱਤੇਗੀ, ਇੰਡੀਆ ਜਿੱਤੇਗਾ ਔਰ ਇੰਡੀਆ ਗੱਠਜੋੜ ਦੀ ਸਰਕਾਰ ਜਿਹੜੀ ਹੈ ਉਹ ਉਹ ਦੇਸ਼ ਦੇ ਅੰਦਰ ਜਿਹੜੀ ਬਣੇਗੀ। ਤੇ ਤੁਸੀਂ ਆਏ ਹੋ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਇਸ ਸੰਬੰਧੀ ਅਗਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਉਹਦਾ ਜਵਾਬ ਦੇਵਾਂ।
ਕੋਹਲੀ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ, ਪੰਜਾਬ ਦੀ ਜਿਹੜੀ ਐਕਸਾਈਜ਼ ਪਾਲਿਸੀ ਹੈਗੀ ਹੈ, ਤੁਸੀਂ ਮੁੱਦਾ ਚੱਕਿਆ ਸੀਗਾ ਨਾ, ਤੁਸੀਂ ਉਹਦੇ ਤੇ ਕੀ ਸੋਚਦੇ ਹੋ, ਸਹੀ ਹੈ?
ਜੀ।
ਕਿਉਂਕਿ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਕਹਿੰਦੇ ਨੇ ਵੀ ਦਿੱਲੀ ਵਾਲੀ ਪਾਲਿਸੀ ਇੱਥੇ ਲਾਗੂ।
ਦੇਖੋ, ਮੈਂ ਤਾਂ ਉਹ ਤਦੇ ਹੀ ਕਿਹਾ ਨਾ ਵੀ ਜੇ ਉਹ ਪਾਲਿਸੀ ਉੱਥੇ ਹੈ ਤਾਂ ਉਹ ਪਾਲਿਸੀ ਇੱਥੇ ਵੀ ਹੈ। ਇੱਥੋਂ ਵੀ ਪੈਸਾ ਗਿਆ, ਉਹ ਪੈਸਾ ਇਸ ਇਲੈਕਸ਼ਨ ਤੋਂ ਬਾਅਦ ਤੁਸੀਂ ਦੇਖਿਓ ਇਹ ਵੀ ਅੰਦਰ ਜਾਣਗਾ, ਇਹ ਮੰਤਰੀ ਅੰਦਰ ਜਾਣਗੇ, ਤੁਹਾਡੇ ਸਾਹਮਣੇ ਹੋਣਾ ਸਭ ਕੁਝ।
ਜਦੋਂ ਆਪ ਸੁਪਰੀਮੋ ਜੇਲ੍ਹ ਦੇ ਵਿੱਚ ਚਲੇ ਜਾਂਦੇ ਨੇ, ਤੁਹਾਡੇ ਹੀ ਜਿਹੜੇ ਵੱਡੇ ਲੀਡਰ ਨੇ, ਸੋਨੀਆ ਗਾਂਧੀ ਹੋ ਗਏ, ਮੱਲਿਕਾਰਜੁਨ ਖੜਗੇ ਹੋ ਗਏ, ਤੇ ਉਸ ਤੋਂ ਬਾਅਦ ਰਾਹੁਲ ਜੀ ਵੀ ਸ਼ਾਇਦ ਉੱਥੇ ਸੀਗੇ, ਉਹਨਾਂ ਨੇ ਬਹੁਤ ਵੱਡੀ ਰੈਲੀ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਹਦਾ ਬੜਾ ਧੱਕਾ ਹੋ ਗਿਆ ਜੀ, ਤੇ ਉਹਨਾਂ ਨੂੰ ਬਾਹਰ ਜਾਣਾ ਚਾਹੀਦਾ।
ਬਿਲਕੁਲ, ਅਸੀਂ ਕਿਹਾ ਅਸੀਂ ਕਿਹਾ ਕਿ ਤੁਸੀਂ ਜਿਹੜਾ ਵੀ ਕੋਈ ਦੋਸ਼ੀ ਹੈ ਤੁਸੀਂ ਫੜ ਲਓ।
ਉਹਨਾਂ ਦੇ ਹੱਕ ਦੇ ਵਿੱਚ।
ਵੀ ਇਹਦਾ ਮਤਲਬ ਜਦੋਂ ਇਲੈਕਸ਼ਨ ਅਨਾਉਂਸ ਹੋ ਗਈ, ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋ ਗਿਆ, ਲੋਕਾਂ ਕੋਲ ਜਾਣਾ, ਤੁਸੀਂ ਉਸ ਵੇਲੇ ਗ੍ਰਿਫਤਾਰੀ ਕਰ ਰਹੇ ਹੋ, ਤੁਹਾਨੂੰ ਕਿਹਨੇ ਮਨਾ ਕੀਤਾ? ਇਹ ਧੱਕਾ ਸੀ ਸਾਡੇ ਨਾਲ, ਇਸ ਕਰਕੇ ਅਸੀਂ ਉੱਥੇ ਰੈਲੀ ਕੀਤੀ ਸੀ।
ਗ੍ਰਿਫਤਾਰੀ ਉਸ ਟਾਈਮ ਤੇ ਗਲਤ ਸੀ, ਵੈਸੇ ਗ੍ਰਿਫਤਾਰ ਕਰ ਲੈਣਾ ਚਾਹੀਦਾ ਸੀ।
ਦੇਖੋ, ਮੈਂ ਤਾਂ ਕਹਿਣਾ ਕਿ ਜੇ ਜੇ ਕੋਈ ਇੰਨੇ ਚਿਰ ਦਾ, ਮੋਦੀ ਸਾਹਿਬ ਦੇ ਦਸ ਸਾਲ ਹੋ ਗਏ, ਉਹਨਾਂ ਦੇ ਤਿੰਨ ਸਾਲ ਤੋਂ ਵੱਧ ਤੇ ਮੇਰੇ ਖਿਆਲ ਕੰਪਲੀਟ ਹੋ ਗਏ ਨੇ, ਲਗਭਗ ਪੌਣੇ ਚਾਰ ਸਾਲ ਹੋ ਗਏ ਨੇ, ਤਾਂ ਉਦੋਂ ਕਿਉਂ ਨਹੀਂ ਚੇਤਾ ਆਇਆ? ਐਕਸਾਈਜ਼ ਪਾਲਿਸੀ ਬਣੀ ਨੂੰ ਢਾਈ ਸਾਲ ਹੋ ਗਏ ਨੇ ਉੱਥੇ। ਉਹੋ ਹੀ ਪਾਲਿਸੀ ਜਿਹੜੀ ਦੋ ਸਾਲ ਪਹਿਲਾਂ ਇਹ ਜਿਹੜਾ ਡੇਢ ਸਾਲ ਪਹਿਲਾਂ ਸਾਡੇ ਆਈ ਸੀ, ਪਹਿਲੇ ਬਜਟ ਦੇ ਅੰਦਰ ਨਹੀਂ ਸੀ ਆਈ। ਸੋ ਇਸ ਕਰਕੇ ਸਮਾਂ ਨਹੀਂ ਸੀ, ਸਮੇਂ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ। ਡਰਾਵੇ ਦੀ ਔਰ ਲੋਕਾਂ ਨੂੰ ਧਮਕਾਉਣ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਕੋਹਲੀ ਸਾਹਿਬ, ਅ, ਦਿੱਲੀ ਦੇ ਵਿੱਚ ਉਸੇ ਅਰਵਿੰਦ ਕੇਜਰੀਵਾਲ ਦੇ ਨਾਲ ਗੱਠਜੋੜ ਕਰਕੇ ਤੁਹਾਡੇ ਇੰਡੀਆ ਅਲਾਇੰਸ ਦੇ ਵਿੱਚ ਤੁਸੀਂ ਇਲੈਕਸ਼ਨ ਵੀ ਲੜ ਰਹੇ ਹੋ ਉਹਨਾਂ ਦੇ ਨਾਲ, ਹਨਾ?
ਬਿਲਕੁਲ ਲੜ ਰਹੇ ਹਾਂ।
ਫਿਰ ਅ, ਤੁਸੀਂ ਤਾਂ ਇੱਕ ਹਿਸਾਬ ਨਾਲ ਅ, ਸਾਥ ਹੀ ਹੋ ਗਿਆ ਨਾ ਉਹਨਾਂ ਨੂੰ, ਤੁਸੀਂ ਉਹ ਕਰ ਰਹੇ ਹੋ
ਦੇਖੋ, ਅਸੀਂ ਤਾਂ ਅਸੀਂ ਤਾਂ ਪੰਜਾਬ ਦੇ ਨੁਮਾਇੰਦੇ ਹਾਂ, ਪੰਜਾਬ ਦੇ ਆਗੂ ਹਾਂ। ਪੰਜਾਬ ਦੇ ਆਗੂਆਂ ਨੇ ਫੈਸਲਾ ਕੀਤਾ ਲਿਖਤੀ ਰੂਪ ਦੇ ਅੰਦਰ ਕਿ ਅਸੀਂ ਇਹਨਾਂ ਦੇ ਨਾਲ ਬਿਲਕੁਲ ਵੀ ਨਹੀਂ ਚੱਲ ਸਕਦੇ, ਸਾਨੂੰ ਇਹਨਾਂ ਦੇ ਨਾਲ ਚੱਲਣ ਦਾ ਪੰਜਾਬ ਦੇ ਵਿੱਚ ਇੱਕ ਆਨੇ ਦਾ ਫਾਇਦਾ ਨਹੀਂ ਹੋਣਾ। ਅਸੀਂ ਜਿਹੜੀ ਗੱਲ ਦਿੱਲੀ ਦੀ ਸਾਡੀ ਨੈਸ਼ਨਲ ਕੇਂਦਰੀ ਲੀਡਰਸ਼ਿਪ ਨੂੰ ਕਹੀ ਔਰ ਉਹਨਾਂ ਨੇ ਉਸ ਗੱਲ ਨੂੰ ਮੰਨਿਆ। ਪੰਜਾਬ ਦੇ ਅੰਦਰ ਸਮਝੌਤੇ ਨੂੰ ਅਸੀਂ ਬਿਲਕੁਲ ਡਿਨਾਈ ਕਰ ਰਹੇ ਹਾਂ। ਭਗਵੰਤ ਮਾਨ ਦੇ ਖਿਲਾਫ ਔਰ ਕੇਜਰੀਵਾਲ ਦੇ ਖਿਲਾਫ ਜੋ ਦੋਸ਼ ਨੇ, ਲੋਕਾਂ ਤੱਕ ਜਨਤਕ ਕਰ ਰਹੇ ਹਾਂ, ਉਹ ਲੈ ਕੇ ਜਾ ਰਹੇ ਹਾਂ।
ਕਿ ਅ, ਤੁਸੀਂ ਇਹ ਕਹਿੰਦੇ ਹੋ ਵੀ ਸਾਨੂੰ ਫਾਇਦਾ ਨਹੀਂ ਸੀ, ਇਹਦਾ ਮਤਲਬ ਤਾਂ ਫਿਰ ਇਹੀ ਹੋ ਗਿਆ ਨਾ ਵੀ ਪੋਲੀਟੀਕਲ ਪਾਰਟੀਆਂ ਆਪਦੇ ਫਾਇਦੇ ਵਾਸਤੇ ਹੀ ਸਾਰੀ ਰਾਜਨੀਤੀ ਕਰਦੀਆਂ ਲੋਕ।
ਦੇਖੋ ਦੇਖੋ ਜਿਹੜੇ ਜਿਹੜੇ ਰਾਜਨੀਤਿਕ ਦੀ ਤੁਸੀਂ ਫਾਇਦੇ ਦੀ ਗੱਲ ਕਰ ਰਹੇ ਹੋ, ਅਸੀਂ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ ਹੈ। ਇਹ ਤਾਂ ਦਿੱਲੀ ਵਾਲੇ ਜਵਾਬ ਦੇਣ ਕਿ ਉਹਨਾਂ ਨੂੰ ਕੀ ਫਾਇਦਾ, ਕੀ ਨਹੀਂ ਫਾਇਦਾ ਹੈ। ਅਸੀਂ ਪੰਜਾਬ ਦੇ ਨੁਮਾਇੰਦੇ ਹਾਂ, ਪੰਜਾਬ ਦੇ ਅੰਦਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪੰਜਾਬ ਦੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਸਵਾਲ ਲੈ ਕੇ ਆਏ ਹਾਂ, ਤੇ ਇਹਨਾਂ ਗੱਲਾਂ ਦਾ ਜਵਾਬ ਤਾਂ ਕੇਜਰੀਵਾਲ ਨੂੰ ਵੀ ਦੇਣਾ ਪਏਗਾ ਨਾ।
ਕੋਹਲੀ ਸਾਹਿਬ,
ਗੱਲ ਸਮਝੌਤੇ ਦੀ ਨਹੀਂ ਹੈ, ਗੱਲ ਸਮਝੌਤੇ ਨਹੀਂ ਹੈ, ਗੱਲ ਲੋਕ ਹਿੱਤਾਂ ਦੀ ਹੈ, ਗੱਲ ਲੋਕਾਂ ਨੂੰ ਕੀਤੇ ਵਾਅਦਿਆਂ ਦੀ ਹੈ ਕਿ ਕੌਣ ਪੂਰਾ ਕਰਦਾ ਹੈ।
ਕੋਹਲੀ ਸਾਹਿਬ, ਇੱਕ ਹੋਰ ਇੱਕ ਇੱਕ ਹੀ ਬਸ ਲਾਸਟ ਵਾਲਾ ਸਵਾਲ ਹੈ।
ਹੋਰ ਲੈ ਲਈਏ ਹੁਣ ਆਪਾਂ।
ਅ, ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਰਵਿੰਦ ਕੇਜਰੀਵਾਲ ਨੇ ਗਲਤ ਕੀਤਾ ਹੈ ਨਾ, ਤੇ ਇੱਥੇ ਵੀ ਉਹੀ ਪਾਲਿਸੀ ਲਾਗੂ ਹੋਈ ਹੈ, ਸੁਨੀਲ ਜਾਖੜ ਨੇ ਇਹਦੀ ਕੰਪਲੇਂਟ ਕੀਤੀ ਹੈ, ਬਟ ਕਾਂਗਰਸ ਵੱਲੋਂ ਇਹਦੀ ਕੋਈ ਕੰਪਲੇਂਟ ਨਹੀਂ ਹੈ ਹਾਲੇ ਤੱਕ।
ਦੇਖੋ ਸਰਕਾਰ, ਦੇਖੋ, ਕੰਪਲੇਂਟ ਕਰਨ ਦੇ ਨਾਲ ਜਿਹੜੀ ਹੈ ਉਹ ਗੱਲ ਅੱਗੇ ਨਹੀਂ ਚੱਲ ਰਹੀ।
ਹੋ ਸਕਦਾ ਜੀ ਜੀ
ਇਹ ਇਹ ਹਾਂ, ਤੁਹਾਡਾ ਸਵਾਲ ਬਹੁਤ ਹੀ ਵਾਜਬ ਹੈ।
ਜੀ।
ਅਸੀਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਰੌਲਾ ਪਾਇਆ ਔਨ ਰਿਕਾਰਡ ਕਿ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕਰ ਦਿੱਤਾ। This is on record. ਉਹਦੇ ਉੱਤੇ ਗਵਰਨਰ ਸਾਹਿਬ ਨੂੰ ਸੰਗਿਆਨ ਲੈਣਾ ਚਾਹੀਦਾ ਸੀ, ਉਹਦੀ ਇਨਕੁਆਰੀ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਸੈਸ਼ਨ ਜੂਨ 'ਚ ਸ਼ੁਰੂ ਹੋਣਾ ਹੈ, ਮੇਰੇ ਖਿਆਲ ਦੇ ਅੰਦਰ ਚੌਦਾਂ ਪੰਦਰਾਂ ਨੂੰ ਮੈਨੂੰ ਪਤਾ ਲੱਗ ਰਿਹਾ ਹੋ ਰਿਹਾ। ਬਿਲਕੁਲ ਡਟ ਕੇ ਉਸ ਗੱਲ ਦਾ ਕਵਾਂਗੇ, ਪੁੱਛਾਂਗੇ ਜਵਾਬ। ਪਹਿਲਾਂ ਵੀ ਪੁੱਛਦੇ, ਹੁਣ ਵੀ ਪੁੱਛਾਂਗੇ। ਹੋਰ ਸਰ ਕੋਈ?
ਨਰਿੰਦਰ ਮੋਦੀ ਨੇ ਇਲੈਕਸ਼ਨਾਂ ਤੋਂ ਪਹਿਲਾਂ ਵਾਅਦੇ ਜਿਹੜੇ ਕੀਤੇ ਸੀਗੇ, ਬਾਅਦ ਚ ਅਮਿਤ ਸ਼ਾਹ ਨੇ ਉਹਨਾਂ ਨੂੰ ਕਹਿ ਤਾ ਵੀ ਇਹ ਤਾਂ ਜੁਮਲਾਬਾਜ਼ੀ ਹੈ। ਕੀ ਕਾਂਗਰਸ ਵੀ ਬਾਅਦ 'ਚ ਜੁਮਲੇਬਾਜ਼ੀ 'ਚ ਜਾਊਗੀ ਜਾਂ ਵਾਅਦੇ ਪੂਰੇ ਕਰੇਗੀ?
ਨਹੀਂ, ਅਸੀਂ ਅਸੀਂ ਓਨਾ ਕੁ ਹੀ ਵਾਅਦਾ ਕਰ ਰਹੇ ਹਾਂ। ਅਸੀਂ ਕੋਈ ਜਿੱਦਾਂ ਉਹ ਕਹਿੰਦਾ ਸੀ ਦੋ ਕਰੋੜ ਨੌਕਰੀ ਸਾਲ ਦੀ, ਵੀਹ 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 ਕਰੋੜ ਬਣ ਜਾਣੀਆਂ ਚਾਹੀਦੀਆਂ ਸੀ ਨਾ। ਅਸੀਂ ਤਾਂ ਸਿਰਫ ਉਹ ਉਹ ਦੇ ਰਹੇ ਹਾਂ ਜਿਹੜੀ ਤੀਹ ਲੱਖ ਬੈਕਲਾਗ ਹੈ।
ਜਿਹੜਾ ਬਣਦਾ ਹੀ ਹੈ, ਜਿਹੜੇ ਕਿਤੇ ਨਾ ਕਿਤੇ ਅਹੁਦੇ ਖਾਲੀ ਨੇ, ਅਸੀਂ ਤਾਂ ਪਹਿਲਾਂ ਉਹਨੂੰ ਭਰ ਲਈਏ ਤਾਂ ਫਿਰ ਵੀ ਮੇਰੇ ਖਿਆਲ ਦੇ ਅੰਦਰ ਦੇਸ਼ ਦੇ ਅੰਦਰ ਬਹੁਤ ਵੱਡਾ ਬਦਲਾਅ ਹੋ ਸਕਦਾ। ਨਵੀਂ ਗੱਲ ਕਹਿਣ ਦੀ ਕੋਈ ਲੋੜ ਹੀ ਨਹੀਂ ਹੈ। ਹਰੇਕ ਮਜ਼ਦੂਰ ਦਾ ਬੀਮਾ ਨਹੀਂ ਹੋਣਾ ਚਾਹੀਦਾ? ਸਰਕਾਰ ਦੇਵੇ। ਕੋਈ ਕਿਰਤ ਕਰਦਾ ਮਜ਼ਦੂਰ, ਕੋਈ ਐਕਸੀਡੈਂਟ ਹੋ ਜਾਏ, ਉਹਦਾ ਕੋਈ ਅੰਗ ਕੱਟਿਆ ਜਾਵੇ, ਕੋਈ ਕੁਛ ਹੋਵੇ, ਉਹਦਾ ਇਲਾਜ ਮੁਫਤ ਹੋਵੇ।
ਲੱਖ ਰੁਪਇਆ ਤੁਸੀਂ ਵਾਅਦਾ ਕਰ ਰਹੇ ਹੋ ਸਾਲ ਦਾ।
ਅਸੀਂ ਬਿਲਕੁਲ ਬਿਲਕੁਲ ਇੱਕ ਲੱਖ ਰੁਪਈਆ ਸਾਲ ਦਾ ਵਾਅਦਾ ਇਸ ਕਰਕੇ ਕਰ ਰਹੇ ਹਾਂ ਕਿ ਘਰ ਨੂੰ ਚਲਾਉਣ ਵਾਸਤੇ ਔਰ ਪਰਿਵਾਰ ਨੂੰ ਚਲਾਉਣ ਵਾਸਤੇ, ਕਿਉਂਕਿ ਅੱਜ ਵੀ ਦੇਸ਼ ਦੇ ਅੰਦਰ ਰਿਪੋਰਟ ਪੇਸ਼ ਕੀਤੀ ਗਈ ਪਾਰਲੀਮੈਂਟ ਦੇ ਅੰਦਰ ਕਿ ਬੱਤੀ ਕਰੋੜ ਲੋਕ ਅੱਜ ਵੀ ਦੇਸ਼ 'ਚ ਉਹ ਨੇ ਜਿਹੜੇ ਸੜਕਾਂ, ਝੁੱਗੀ ਝੌਂਪੜੀ, ਗੰਦੇ ਨਾਲਿਆਂ ਦੇ ਕਿਨਾਰਿਆਂ ਤੇ ਰਹਿੰਦੇ। This is the report on was table in the parliament. ਔਰ ਅਠਾਈ ਕਰੋੜ ਲੋਕ ਅੱਜ ਵੀ ਆ ਜਿਹੜੇ ਦੋ ਵਕਤ ਦੀ ਰੋਟੀ ਲਈ ਭਟਕਦੇ ਤੇ ਤੜਫਦੇ ਫਿਰਦੇ ਨੇ। ਇਹ ਗਵਰਨਮੈਂਟ ਦਾ ਰਿਕਾਰਡ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕਮ ਸੇ ਕਮ ਗਰੀਬ ਨੂੰ ਉਹ ਲਾਭ ਬਣਦਾ ਦਿੱਤਾ ਜਾਵੇ ਜਿਹੜਾ ਨਹੀਂ ਹੋ ਸਕਦਾ।
ਸਰ, ਇਸੇ ਇਸੇ ਚੀਜ਼ ਨੂੰ ਲੈ ਕੇ ਜੇ ਆਪਾਂ ਦੇਖੀਏ, ਜਿਹੜੇ ਛੋਟੇ ਦੁਕਾਨਦਾਰ ਨੇ, ਰੇਹੜੀ ਵਾਲੇ ਨੇ ਜਾਂ ਛੋਟੇ ਕਿਰਤ ਕਰ ਰਹੇ ਨੇ, ਕਿਤੇ ਦਿਹਾੜੀ ਕਰ ਰਹੇ ਨੇ ਜਾਂ ਕਿਤੇ ਦਰਜੇ ਦਾ ਕੰਮ ਕਰ ਰਹੇ ਨੇ, ਕੁਝ ਵੀ ਐ ਨਹੀਂ ਇੱਧਰ ਜੋ ਵੀ ਕੰਮ ਕਰ ਰਹੇ ਨੇ, ਜਿਹੜੇ ਉਹ ਕਰਜ਼ਦਾਰ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚਿਆ?
ਨਹੀਂ, ਇਸ ਇਹ ਸਾਰਾ ਇਨਕਲੂਡ ਮਜ਼ਦੂਰ ਵਰਗ, ਜਿਹੜੇ ਨੌਕਰੀ ਪੇਸ਼ੇ ਤੋਂ ਜਿਹੜੇ ਉਹ ਉਹ ਲਾਂਭੇ ਨੇ, ਜਿਹੜੇ ਕੋਈ ਆਪਣੇ ਵੱਡੇ ਵੱਡੇ ਟੈਕਸ ਪੇ ਕਰਦੇ ਨੇ, ਜਿਹੜੇ ਵੱਡੇ ਵੱਡੇ ਰਜਵਾੜੇ ਨੇ, ਜੋ ਗਰੀਬ ਵਰਗ, ਬਿਲਕੁਲ ਗਰੀਬ, ਬਿਲਕੁਲ ਉਹ ਗਰੀਬ ਹੈ।
ਉਹਨਾਂ ਤੋਂ ਹਟ ਕੇ ਜਿੰਨੇ ਵੀ ਨੇ ਸਾਰੇ, ਤੁਸੀਂ ਉਹਨਾਂ ਨੂੰ ਵਿੱਚ ਇੱਕ ਬਰਾਬਰ ਗਿਣੋਗੇ?
ਰੇਹੜੀ ਲਾਉਂਦਾ ਵਿਚਾਰਾ ਜਿਹੜਾ ਹੈ, ਉਹ ਉਹ ਕਿੰਨਾ ਕੁ ਅਮੀਰ ਹੋ ਸਕਦਾ? ਛੋਟਾ ਦੁਕਾਨਦਾਰ, ਵੱਡੀ ਦੁਕਾਨਦਾਰ, ਕਰਿਆਨੇ ਦੀ ਦੁਕਾਨ, ਸਬਜ਼ੀ ਦੀ ਦੁਕਾਨ, ਫਰੂਟ ਦੀ ਦੁਕਾਨ, ਜੂਸ ਦੀ ਦੁਕਾਨ, ਇਹ ਲੇਬਰ ਕਲਾਸਿਸ ਹੈ। ਇਹ ਇਹਨਾਂ ਦਾ ਬਣਦਾ ਰਾਈਟ ਜਿਹੜਾ ਉਹ ਇਹਨਾਂ ਨੂੰ ਜ਼ਰੂਰ ਮਿਲੇ।
ਕੋਟਲੀ ਸਾਹਿਬ, ਇੱਕ ਲਾਸਟ ਹੀ ਹੈ ਜੀ।
ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਕਰੋ।
ਕੋਟਲੀ ਸਾਹਿਬ, ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਵੀ ਜਿਹੜੇ ਯੂਪੀ ਬਿਹਾਰ ਦੇ ਜਿਹੜੇ ਪ੍ਰਵਾਸੀ, ਤੁਸੀਂ ਹੁਣ ਲੇਬਰ ਦੀ ਗੱਲ ਕੀਤੀ ਹੈ ਨਾ, ਵੀ ਉਹਨਾਂ ਨੂੰ ਇੱਥੇ ਮਕਾਨ ਨਹੀਂ ਮਿਲਣੇ ਚਾਹੀਦੇ, ਉਹਨਾਂ ਦਾ ਜੀ ਇੱਥੇ ਉਹਨਾਂ ਨੇ ਉਹ ਕਰ ਉਹਨਾਂ ਦਾ ਤੇ।
ਅਸੀਂ ਮੈਂ ਸਮਝ ਲਿਆ ਤੁਹਾਡਾ ਸਵਾਲ। ਅਸੀਂ ਬਿਲਕੁਲ ਵੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਕਾਂਗਰਸ ਪਾਰਟੀ, ਔਰ ਉਹਨਾਂ ਨੇ ਆਪਣੇ ਬਿਆਨ ਨੂੰ ਕਰੈਕਟ ਕੀਤਾ। ਇਹ ਪੂਰਾ ਦੇਸ਼ ਦਾ ਨਾਗਰਿਕ ਜਿੱਥੇ ਮਰਜ਼ੀ ਜਾਵੇ, ਉਹਨੂੰ ਇਹ ਪੂਰਾ ਹੱਕ ਹੈ ਕਿ ਉਹ ਜ਼ਮੀਨ ਲਵੇ, ਆਪਣਾ ਕਾਰੋਬਾਰ ਚਲਾਵੇ। ਮੈਂ ਪੰਜਾਬ ਦਾ ਵਿਧਾਇਕ ਹੈ, ਮੇਰੇ ਹਲਕੇ ਦੇ ਅੰਦਰ ਬਹੁਤ ਪ੍ਰਵਾਸੀ ਰਹਿੰਦੇ ਨੇ। ਕਈਆਂ ਦੇ ਪਿਛਲੇ ਸਮੇਂ ਦੇ ਦੌਰਾਨ, ਭਾਵਾਂ ਭਾਵਾਂ ਸਾਡਾ ਵੀ ਸਮਾਂ ਰਿਹਾ, ਉਹਨਾਂ ਦੇ ਕੋਈ ਆਧਾਰ ਕਾਰਡ ਨਹੀਂ ਸੀ ਬਣਾਏ ਜਾਂਦੇ। ਦੋ ਸਾਲ ਤੋਂ ਲੋਕ ਜਿਹੜੇ ਆ ਤੁਰੇ ਫਿਰਦੇ ਨੇ। ਮੈਂ ਔਰ ਜਲੰਧਰ ਦੇ ਅਸੀਂ ਸਾਰੇ ਐਮਐਲਏ, ਅਸੀਂ ਬਿਲਕੁਲ ਉਹਨਾਂ ਦੇ ਆਧਾਰ ਕਾਰਡ ਵੀ ਬਣਾ ਰਹੇ ਹਾਂ ਔਰ ਉਹਨਾਂ ਨੂੰ ਇੱਥੇ ਦੇ ਬਸ਼ਿੰਦੇ ਹੋਣ ਦਾ ਜਿਹੜਾ ਮਾਣ ਹੈ, ਪ੍ਰਮਾਣ ਹੈ, ਉਹ ਵੀ ਉਹਨਾਂ ਨੂੰ ਮਿਲ ਰਿਹਾ। ਉਹ ਆਪਣੀ ਜੋ ਮਰਜ਼ੀ ਰਜਿਸਟਰੀ ਕਰਾਉਣ, ਜ਼ਮੀਨ ਲੈਣ, ਮੋਟਰਸਾਈਕਲ, ਗੱਡੀ ਜੋ ਵੀ ਲੈਣ। ਕਾਂਗਰਸ ਪਾਰਟੀ ਇਸ ਗੱਲ ਦੇ ਲਈ ਬਿਲਕੁਲ ਸਹਿਮਤ ਨਹੀਂ ਹੈ। ਮਜ਼ਦੂਰ ਨੂੰ ਦੇਸ਼ ਦੇ ਅੰਦਰ ਪੂਰਾ ਰਾਈਟ ਹੈ। ਉਹਨਾਂ ਦੀ ਨਿੱਜੀ ਵਿਚਾਰ ਸੀ, ਲੇਕਿਨ ਉਹਨਾਂ ਨੇ ਉਹਨੂੰ ਕਰੈਕਟ ਕੀਤਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਵੇਗਾ।
ਪਰ ਸਰ, ਉਹ ਉਸ ਰਾਈਟ ਦੇ ਵਿੱਚ ਗੁਜਰਾਤ ਵੀ ਆਉਂਦਾ ਜੀ, ਹਿਮਾਚਲ ਵੀ ਆਉਂਦਾ।
ਅਰੁਣਾਚਲ ਪ੍ਰਦੇਸ਼ ਵੀ ਜਿੱਥੇ ਉਹਨੇ ਲਾ- ਲਾਗੂ ਕੀਤੇ ਗਏ ਨੇ।
ਮੈਂ ਤਾਂ ਕਹਿੰਦਾ ਜੀ ਬਈ ਕੋਈ ਵੀ ਆਵੇ, ਇਹ ਜਿਹੜੇ ਵਿਸ਼ੇਸ਼ ਅਧਿਕਾਰ ਸੀ ਨਾ, ਜਿਸ ਤਰ੍ਹਾਂ ਜੰਮੂ, ਸੌਰੀ, ਹਿਮਾਚਲ ਦੀ ਤੁਸੀਂ ਗੱਲ ਕਰਦੇ ਹੋ, ਇੱਕ ਵਿਸ਼ੇਸ਼ ਅਧਿਕਾਰ ਨੇ, ਉਹ ਤਾਂ ਮੋਦੀ ਨੇ ਖਤਮ ਕਰਤੇ, ਜੰਮੂ ਕਸ਼ਮੀਰ ਨੂੰ ਤੋੜ ਕੇ ਰੱਖ ਦਿੱਤਾ।
ਇਸੇ ਗੱਲ ਨੂੰ ਆਪਾਂ ਪਲੱਸ ਕਰ ਰਹੇ ਹਾਂ ਸਰ।
ਦੇਖੋ, ਅਸੀਂ ਇਸੇ ਕਰਕੇ ਕਹਿ ਰਹੇ ਨਾ ਕਿ ਜਿਹੜਾ ਦੇਸ਼ ਦਾ ਨਾਗਰਿਕ ਹੈ, ਜਿਹੜਾ ਇਸ ਭਾਰਤ ਦਾ ਨਿਵਾਸੀ ਹੋ ਗਿਆ।
ਇਸੇ ਗੱਲ ਨੂੰ ਤੁਹਾਨੂੰ ਲੱਗਦਾ ਫਿਰ ਉਹਦਾ ਵੀ ਗੁਜਰਾਤ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਜਿੱਥੇ ਵੀ ਐਕਟ ਲੱਗੇ ਹੋਏ ਨੇ, ਪਹਿਲਾਂ ਉਹਨਾਂ ਨੂੰ ਖਤਮ ਹੋਣਾ ਚਾਹੀਦਾ?
ਅਸੀਂ ਤਾਂ ਕਹਿ ਰਹੇ ਸਾਨੂੰ ਵੀ ਹਰ ਥਾਂ ਹੋਵੇ ਬਈ। ਅਸੀਂ ਤਾਂ ਕਹਿ ਰਹੇ ਹਾਂ, ਤੁਹਾਡੇ ਮਾਧਿਅਮ ਦੇ ਰਾਹੀਂ ਕਹਿ ਰਹੇ ਹਾਂ ਕਿ ਹਰੇਕ ਵਿਅਕਤੀ ਨੂੰ ਬਰਾਬਰ, ਇਕੁਅਲ, ਬਰਾਬਰ ਹੋਣਾ ਚਾਹੀਦਾ। ਹਾਂ, ਜੇ ਤੁਸੀਂ ਕਿਸੇ ਨੂੰ ਕੋਈ ਵਿਸ਼ੇਸ਼ ਪੈਕੇਜ ਦੇਣੇ ਹੈ, ਤੁਸੀਂ ਗੁਜਰਾਤ ਨੂੰ ਵਿਸ਼ੇਸ਼ ਪੈਕੇਜ ਦੇ ਦਿਓ, ਹਿਮਾਚਲ ਨੂੰ ਦੇ ਦਿਓ, ਪੰਜਾਬ ਨੂੰ ਦੇ ਦਿਓ, ਹਰਿਆਣੇ ਨੂੰ ਦੇ ਦਿਓ, ਜਿਹਨੂੰ ਮਰਜ਼ੀ ਦੇ ਦਿਓ, ਸਾਨੂੰ ਉਹਦੇ ਤੇ ਕੀ ਆਪੱਤੀ?
ਲੱਖ ਰੁਪਏ ਲਾਉਣ।